ਸੋ ਮੰਗਲ ਗ੍ਰਹਿ ਦੇ ਵਿੱਚ Nasa ਨੂੰ ਮਿਲਿਆ ਦੁਰਲੱਭ ਖਜ਼ਾਨਾ, ਹੁਣ ਇਨਸਾਨਾਂ ਦੇ ਵਸਣ ਦਾ ਸੁਪਨਾ ਹੋ ਸਕਦਾ ਹੈ ਪੂਰਾ। ਜੀ ਹਾਂ, ਮੰਗਲ ਗ੍ਰਹਿ ਉੱਤੇ ਜੀਵਨ ਦੀਆਂ ਸੰਭਾਵਨਾਵਾਂ ਲੱਛਣ ਅਤੇ ਉੱਥੇ ਇਨਸਾਨਾਂ ਦੀਆਂ ਕਲੋਨੀ ਸਥਾਪਿਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਹਨ। ਅਜਿਹੇ ਵਿੱਚ Nasa ਦੇ ਇੱਕ ਰੋਵਰ ਨੇ ਮੌਕਾ ਪਾ ਕੇ ਇੱਕ ਅਨੋਖੀ ਖੋਜ ਕੀਤੀ ਹੈ, ਜਦੋਂ ਇਹ ਰੋਵਰ ਗਲਤੀ ਨਾਲ ਇੱਕ ਚਟਾਨ ਉੱਤੇ ਚੜ੍ਹ ਗਿਆ ਅਤੇ ਉਸ ਵਿੱਚ ਦਰਾਰ ਪੈ ਗਈ ਅਤੇ ਇਸ ਦੌਰਾਨ ਸਾਹਮਣੇ ਜੋ ਆਇਆ, ਉਸ ਨੂੰ ਦੇਖ ਕੇ ਸਭ ਨੂੰ ਹੈਰਾਨ ਕਰ ਦਿੱਤਾ ਗਿਆ। ਦੁਰਲੱਭ ਖਜ਼ਾਨੇ ਤੋਂ ਘੱਟ ਨਹੀਂ ਹੈ ਇਹ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਤੇ ਇੱਥੋਂ ਤੱਕ ਕਿ ਮਾਹਿਰ ਵੀ ਇਸ ਨੂੰ ਦੁਰਲੱਭ ਖਜ਼ਾਨੇ ਤੋਂ ਘੱਟ ਨਹੀਂ ਮੰਨ ਰਹੇ। Nasa ਦੇ ਕਿਊਰੀਓਸਿਟੀ ਮਾਰਸ ਰੋਵਰ ਨੇ ਮੰਗਲ ਗ੍ਰਹਿ ਉੱਤੇ ਦੁਰਲੱਭ ਕ੍ਰਿਸਟਲ ਦੀ ਖੋਜ ਕੀਤੀ ਹੈ ਤੇ ਮਈ ਵਿੱਚ ਰੋਵਰ ਗੋਡੇਸ ਵੈਲਿਸ ਦੀ ਖੋਜ ਕਰਦੇ ਹੋਏ ਇੱਕ ਛੋਟੀ ਚਟਾਨ ਉੱਤੇ ਚੜ੍ਹਿਆ, ਜੋ ਕਿ ਇੱਕ ਢਲਾਨ ਵਿੱਚ ਉਕਰੀ ਹੋਈ ਸੀ, ਇੱਕ ਨਹਿਰ ਵਾਂਗ ਸੀ। Nasa ਨੇ ਕਿਹਾ ਕਿ ਵਿਗਿਆਨੀਆਂ ਨੇ ਫਿਰ ਟੁੱਟੀ ਹੋਈ ਚਟਾਨ ਦੇ ਅੰਦਰ ਦੁਰਲੱਭ ਪੀਲੇ ਕ੍ਰਿਸਟਲ ਦੇਖੇ, ਜੋ ਸ਼ੁੱਧ ਸਲਫਰ ਦੇ ਬਣੇ ਹੋਏ ਸਨ ਤੇ ਖੋਜ ਤੋਂ ਪਹਿਲਾਂ ਮੰਗਲ ਉੱਤੇ ਸ਼ੁੱਧ ਗੰਧਕ ਕਦੇ ਨਹੀਂ ਮਿਲਿਆ ਹੈ। ਵਿਗਿਆਨੀਆਂ ਨੂੰ ਪਹਿਲਾਂ ਹੀ ਲੱਗਦਾ ਸੀ ਕਿ ਇਹ ਲਾਲ ਗ੍ਰਹਿ ਉੱਤੇ ਕਿਤੇ ਮੌਜੂਦ ਹੋ ਸਕਦਾ ਹੈ, ਪਰ ਉਹ ਸਤ੍ਹਾ ਦੀਆਂ ਚਟਾਨਾਂ ਦੇ ਅੰਦਰ ਇਸ ਨੂੰ ਲੱਭ ਕੇ ਹੈਰਾਨ ਰਹਿ ਗਏ ਹਨ, ਕਿਉਂਕਿ ਰੋਵਰ ਵਿਗਿਆਨੀ ਅਸ਼ਵਿਨ ਵਾਸਵੜਾ ਨੇ space.com ਨੂੰ ਦੱਸਿਆ ਕਿ ਸ਼ੁੱਧ ਗੰਧਕ ਦੀਆਂ ਬਣੀਆਂ ਚਟਾਨਾਂ ਦੇ ਖੇਤਰ ਨੂੰ ਲੱਭਣਾ ਮਾਰੂਥਲ ਵਿੱਚ ਇੱਕ ਓਏਸਿਸ ਲੱਭਣ ਦੇ ਬਰਾਬਰ ਹੈਗਾ ਆ। ਇਹ ਉੱਥੇ ਨਹੀਂ ਹੋਣਾ ਚਾਹੀਦਾ ਸੀ, ਇਸ ਲਈ ਹੁਣ ਸਾਨੂੰ ਇਸ ਨੂੰ ਹੋਰ ਬਰੀਕੀ ਦੇ ਨਾਲ ਸਮਝਣਾ ਹੋਵੇਗਾ। ਜੀ ਹਾਂ, ਆਲੇ ਦੁਆਲੇ ਦੀ ਚਟਾਨਾਂ ਵਿੱਚ ਵੀ ਗੰਧਕ ਜਿਹੜਾ ਹੈਗਾ ਆ, ਉਹ ਦੱਸਿਆ ਜਾ ਰਿਹਾ ਹੈਗਾ ਕਿ ਇੱਕ ਖੋਜ ਜਿਹੜੀ ਕੀਤੀ ਗਈ ਹੈ, ਜਿਹਨੂੰ ਦੇਖ ਕੇ, ਸੁਣ ਕੇ ਤੇ ਸਾਰੇ ਪਾਸੇ ਹੁਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਰਚਾ ਦੀ ਵਿਸ਼ਾ ਉਹ ਬਣ ਚੁੱਕੀ ਹੈਗੀ ਹੈ, ਕਿਉਂਕਿ ਲੋਕਾਂ ਦਾ ਸੁਪਨਾ ਹੈਗਾ ਸੀ ਬਹੁਤ ਸਾਰੇ ਵਿਗਿਆਨੀਆਂ ਦਾ ਕਿ ਅਸੀਂ ਕੀ ਮੰਗਲ ਗ੍ਰਹਿ ਉੱਤੇ ਜਨਜੀਵਨ ਜਿਹੜਾ ਹੈਗਾ ਰਹਿ ਸਕਦੇ ਨੇ। ਹੁਣ ਉਹ ਸ਼ਾਇਦ ਹੋ ਜਾਵੇ ਪੂਰਾ ਉਹਨਾਂ ਦਾ।